ਆਸ ਗੁਰੂ ਰਵਿਦਾਸ ਪੂਰੀ ਸਾਡੀ ਕਰ ਦਿਓ ਜੀ, ਕਰ ਦਿਓ ਜੀ। ਖਾਲੀ ਝੋਲੀ ਖੁਸ਼ੀਆਂ ਦੇ ਨਾਲ ਭਰ ਦਿਓ ਜੀ, ਖਾਲੀ ਝੋਲੀ ਖੁਸ਼ੀਆਂ ਦੇ ਨਾਲ ਭਰ ਦਿਓ ਜੀ। ਧੰਨ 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 ਰਵਿਦਾਸ ਗੁਰੂ ਮੇਰੇ ਪ੍ਰੀਤਮ ਪਿਆਰੇ। ਧੰਨ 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 ਰਵਿਦਾਸ ਗੁਰੂ ਮੇਰੇ ਪ੍ਰੀਤਮ ਪਿਆਰੇ। ਬੇੜੀ ਬੰਨੇ ਲਾਉਣ ਵਾਲਾ ਇੱਕ ਤੂੰ ਹੀ ਓਏ, ਸਾਹ ਮੋਇਆਂ ਵਿੱਚ ਪਾਉਣ ਵਾਲਾ ਇੱਕ ਤੂੰ ਹੀ ਓਏ, ਸਾਹ ਮੋਇਆਂ ਵਿੱਚ ਪਾਉਣ ਵਾਲਾ ਇੱਕ ਤੂੰ ਹੀ ਓਏ। ਕਿਸਮਤ ਵਿੱਚ ਸੋਨੇ ਦੇ ਕੋਕੇ ਜੜ ਦਿਓ ਜੀ। ਆਸ ਗੁਰੂ ਰਵਿਦਾਸ ਪੂਰੀ ਸਾਡੀ ਕਰ ਦਿਓ ਜੀ। ਆਸ ਗੁਰੂ ਰਵਿਦਾਸ ਪੂਰੀ ਸਾਡੀ ਕਰ ਦਿਓ ਜੀ। ਆਸ ਗੁਰੂ ਰਵਿਦਾਸ ਪੂਰੀ ਸਾਡੀ ਕਰ ਦਿਓ ਜੀ। ਤੇਰੇ ਲਈ ਕੰਮ ਛੋਟਾ ਸਾਡਾ।
ਸਮੂਹ ਸਾਧ ਸੰਗਤ, ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਗੁਰੂ ਰੂਪ ਸਾਧ ਸੰਗਤ ਜੀਓ, ਆਪ ਸਭ ਜਾਣਦੇ ਹੋ ਕਿ ਆਪਣੇ ਚਮਾਰ ਸਮਾਜ ਦਾ ਜੋ ਇਤਿਹਾਸ ਹੈ, ਸਦੀਆਂ ਤੋਂ ਲਤਾੜਿਆ ਗਿਆ, ਲੁਕੋਇਆ ਗਿਆ, ਇਸ ਨੂੰ ਉਜਾਗਰ ਨਹੀਂ ਹੋਣ ਦਿੱਤਾ ਗਿਆ। ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਬੰਤਾ ਰਾਮ ਘੇੜਾ ਜੀ, ਜਿਨ੍ਹਾਂ ਨੇ ਲੰਬਾ ਸਮਾਂ ਸੰਘਰਸ਼ ਕਰਕੇ 1965 ਤੋਂ ਲੈ ਕੇ 1990-92 ਤੱਕ ਪੂਰਾ ਇਤਿਹਾਸ ਸਤਿਗੁਰੂ ਰਵਿਦਾਸ ਮਹਾਰਾਜ ਦਾ ਚਮਾਰ ਕੌਮ ਦਾ ਇਕੱਠਾ ਕੀਤਾ। ਹੋਰ ਵੀ ਬਹੁਤ ਜ਼ਿਆਦਾ ਇਹੋ ਜਿਹੇ ਯੋਧੇ ਹਨ ਜਿਹੜੇ ਕਿ ਸਾਡੇ ਸਮਾਜ ਦਾ ਇਤਿਹਾਸ ਇਕੱਠਾ ਕਰਕੇ ਉਸ ਨੂੰ ਸਮੇਂ-ਸਮੇਂ ਤੇ ਉਜਾਗਰ ਕਰਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਦੇ ਇਤਿਹਾਸ ਨੂੰ ਬੰਤਾ ਰਾਮ ਘੇੜਾ ਜੀ ਨੇ ਜਿਸ ਤਰ੍ਹਾਂ ਖੋਜ ਕੀਤੀ ਹੈ ਕਿ ਉਹਨਾਂ ਦਾ ਜੋ ਜਨਮ ਸਥਾਨ ਹੈ ਸ਼੍ਰੀ ਗੋਵਰਧਨਪੁਰ ਹੈ, ਉਹਨਾਂ ਦੀ ਜੋ ਸਮਾਧੀ ਹੈ ਗੋਪਾਲ ਮੰਦਿਰ ਹੈ। ਇਸੇ ਤਰ੍ਹਾਂ ਜੋ ਮਦਾਗਣ ਚੌਕ ਹੈ ਜਿੱਥੇ ਮੀਰਾ ਬਾਈ ਨੂੰ ਨਾਮਦਾਨ ਦਿੱਤਾ ਗਿਆ ਸੀ, ਇਹ ਸਾਰਾ ਇਤਿਹਾਸ ਬੰਤਾ ਰਾਮ ਘੇੜਾ ਜੀ ਨੇ ਹੌਲੀ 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 40-50 ਸਾਲਾਂ ਦੇ ਵਿੱਚ ਇਕੱਤਰ ਕੀਤਾ। ਉਸੇ ਤਹਿਤ ਇਹ ਸ਼ੋਭਾ ਯਾਤਰਾ ਸ਼ੁਰੂ ਕੀਤੀ ਗਈ, ਜੋ ਅੱਜ ਵੀ ਨਿਰੰਤਰ ਚੱਲਦੀ ਆ। ਉਹ ਸ਼ੋਭਾ ਯਾਤਰਾ ਮਦਾਗਣ ਚੌਂਕ ਤੋਂ ਲੈ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਘਰ ਤੱਕ ਜਾਂਦੀ ਹੈ। ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਕਿ ਸਾਡੇ ਚਮਾਰ ਸਮਾਜ ਦੀਆਂ ਜੋ ਮੰਗਾਂ ਹਨ, ਜਿਵੇਂ ਕਿ ਚਮਾਰ ਰੈਜੀਮੈਂਟ ਸੀ, ਉਸ ਨੂੰ ਬਹਾਲ ਕੀਤਾ ਜਾਵੇ। ਸੋਹੰਗ ਜੈ ਗੁਰਦੇਵ, ਸੋਹੰਗ ਧੰਨ ਗੁਰਦੇਵ।
हाँ जी, क्या कहना चाहते हो?
आज
इधर देख के बोलो।
आज संत शिरोमणि सतगुरु रविदास महाराज जी की 613वीं जयंती ऑल इंडिया आदि धर्म संघ के तत्वाधान में मनाई जा रही है। इसमें बड़ी दूर दूर से, हर प्रांतों से, हर प्रदेशों से आए हुए सभी गुरु प्रेमी भाइयों, माता बहनों, सभी को इस गुरु जी के जन्मदिन पर लाख लाख बधाइयाँ हो, लाख लाख बधाई।